ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਗੁੰਡਾਗਰਦੀ ਇਸ ਹੱਦ ਤੱਕ ਵੱਧ ਚੁੱਕੀ ਹੈ ਕਿ ਹੁਣ ਇਹ ਸਾਡੀਆਂ ਇੱਜ਼ਤਾਂ ਨੂੰ ਹੱਥ ਪਾਉਣ ਲੱਗ ਪਏ ਨੇ ਮਾਮਲਾ ਅੰਮ੍ਰਿਤਸਰ ਦੇ ਮਜ਼ੀਠਾ ਤੋਂ ਹੈ ਜਿੱਥੇ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਸਿੱਖ ਭਰਾਵਾਂ ਦੀ ਕੁੱਟਮਾਰ ਕੀਤੀ ਗਈ ਤੇ ਬਾਅਦ ਵਿੱਚ ਉਹਨਾਂ ਦੀਆਂ ਦਸਤਾਰਾਂ ਲਾ ਕੇ ਲੈ ਗਈ ਪਹਿਪਾਪ ਦੇ ਸਿੰਘ ਆ ਗਏ ਮੇਰਾ ਕਿਹੜਾ ਲੱਗਾ ਇਹ ਆਹਰਾਮਨਗਰ ਕੋਲ ਗੱਲਬਾਤ ਨਹੀਂ ਗੱਲਬਾਤ ਕੁਝ ਨਹੀਂ ਭਾਜੀ ਮੈਂ ਕੰਮ ਤੋਂ ਆਇਆ ਜੇ ਕੰਮ ਤੋਂ ਆਇਆ ਜੇ ਤੇ ਇੱਧਰ ਐਕਟਿਵਾ ਲੱਗੀ ਆ ਐਕਟਿਵਾ ਤੇ ਜੇ ਐਕਟੀਵਾ ਲੱਗੇ ਜਿੱਥੇ ਆਇਆ ਮੈਂ ਤੇ ਉਹ ਕਹਿੰਦਾ ਵੀ ਸਰਦਾਰ ਮਾਮੇ ਆ ਗਏ ਤੇ ਮੈਂ ਪਤਾ ਨਹੀਂ ਮੈਂ ਕਹਿੰਦਾ ਮਾਮੇ ਆ ਗਏ ਸਰਦਾਰ ਤੇ ਮੈਂ ਉਹਨਾਂ ਨੂੰ ਮੈਂ ਕਿਹਾ ਭਰਾ ਤੈਨੂੰ ਕੀ ਹੋਇਆ ਉਹਨੇ ਭਾਈ ਮੇਰੇ ਚ ਪੇੜ ਮਾਰਤੀ ਉਤਰ ਕੇ ਮੈਂ ਅੱਗੋ ਗੱਲ ਪੈਣ ਗਾ 15 16 ਮੁੰਡੇ ਗੱਲ ਪੈ ਗਏ ਮੇਰੇ ਆ ਕੇ ਪਰਵਾਸੀ ਹਜ਼ਾਰੇ ਪਰਵਾਸੀ ਹਜ਼ਾਰੇ ਭਈ ਇਹ ਵੀ ਆ ਇਥੋਂ ਦੇ ਚੋਰੀਆਂ ਚੋਰੀਆਂ ਕਰਦੇ ਘੱਟੋ ਘੱਟ ਨਹੀਂ ਨਾ ਅੰਦਰ ਹੋਏ ਪਾਚੇ ਇਲੀਗਲ ਇਥੇ ਰੈਂਡੇਲ ਕਨੇ ਮੈਦਾ ਸਮਾਈ ਇਹ ਭਾਈ ਹੈਗਾ ਜੀ 9:30 ਵਜੇ ਮੈਂ ਤੇ ਕੰਮ ਤੋਂ ਐ ਮੈਂ ਤੇ ਆ ਘਰ ਜਿਵੇਂ ਆ ਘਰੇ ਚੱਲਾਂ ਮੈਂ ਗੱਲਬਾਤ ਕੁਛ ਨਹੀਂ ਗੱਲਬਾਤ ਮੈਂ ਤੇ ਕੁਛ ਕਹਿ ਵੀ ਨਹੀਂ ਉਹਨਾਂ ਨੂੰ ਮੈਂ ਕਿਹਾ ਭਰਾ ਤੈਨੂੰ ਕੀ ਹੋਇਆ ਮੈਂ ਨਾ ਬੋਲ ਤੇ ਉਹ ਆ ਕੇ ਸੁੱਟਣ ਡਾਇਆ ਮੇਰੇ ਨਾਲ ਹੀ ਪਹਿਲਾਂ ਵੀ ਕੋਈ ਪਹਿਲਾਂ ਕੁਛ ਨਹੀਂ ਕਿਰਪਾਨਾ ਘਰਪੂਣਾ ਲੈ ਕੇ ਪਹਿਲਾਂ ਹੀ ਮੈਨੂੰ ਲੱਗਦਾ ਲੈ ਗਏ ਹੀ ਟਾਈਮ ਚੁੱਕਦੇ ਹੀ ਤੇ ਕਿਰਪਾਨਾ ਘਰਪੂਣਾ ਲੈ ਕੇ ਆਏ ਉਹਨੇ ਆ ਕੇ ਮੇਰੇ ਖੜਾ ਮਾਰਿਆ ਨਹੀਂ ਨਹੀਂ ਪ੍ਰਾਣੀ ਮੈਂ ਤੇ ਲੱਗਦਾ ਨਹੀਂ ਮੈਂ ਤੇ ਬਾਹਰ ਹੀ ਰਹਿਣਾ ਯਾਰ ਮੈਂ ਤੇ ਰਹਿਣਾ ਨਹੀਂ ਮੈਂ ਬਾਹਰ ਰਹਿਣਾ ਜੀ ਮੈਂ ਫੋਟੋਗ੍ਰਾਫੀ ਦਾ ਕੰਮ ਕਰਦਾ ਹਾਂ। ਪਾਕ ਕਿਤੇ ਤੁਹਾਡੀ ਪਾਗ ਲਾਈ। ਪਾਗ ਨਾਲ ਹੀ ਲੱਗੇ। ਨਾਲ ਲੱਗੇ। ਨਾਲ ਲੱਗੇ ਯਾਰ ਕਿਤੇ ਮੇਰ ਵੀ ਕੀਤੀ ਦਾ ਸਟਾਰ ਦੀ। ਫੋਨ ਨੂੰ ਹੱਲੇ ਕੀਤਾ ਆ ਫੋਨ ਪਰ ਹੱਲੇ ਕਰਵਾਏ ਤੇ ਕੋਈ ਨਹੀਂ ਹੋਈ। ਇੱਥੇ ਦੰਦ ਦੇ ਲੱਗੇ ਜੇ ਮੇਰੇ। ਓਕੇ ਫੋਨ। ਆ ਬਾਕੀ ਆ ਕਰਪਾਨ ਮਾਰੀ ਕਰਪਾਨ ਵਜੀ ਜਾ ਰਹੀ। ਇੱਥੇ ਘਰਾ ਮੇਰੇ ਵੀ ਗੁੱਟ ਦੇ ਵਿੱਚ ਪਾਜੀ ਇੱਕ ਮਿੰਟ ਕਿੰਨੇ ਕ ਜਣੇ ਆਏ। ਘਟੋ ਘਾਟ ਵੀ ਨਹੀਂ ਮੇਰੇ ਖਿਆਲ ਨਾਲ 17-20 ਜਣੇ ਹੈਗੇ। ਸਾਰੇ ਪਰਵਾਸੀ ਸਾਰੇ ਪਰਵਾਸੀ ਹੀ। ਇੱਕ ਮਿਲਖਾ ਹੀ ਪੰਡੋਰੀ ਦਾ। ਇੱਕ ਮਿਲਖਾ ਪੰਡੋਰੀ ਦਾ। ਪੰਡੋਰੀ ਦਾ। ਵੀ ਭਈਆ ਆ। ਓ ਉਹਨੂੰ ਉਹਨੂੰ ਮੈਂ ਦੇ ਕਿੰਨਾ ਕਿ ਰਿਸਟਾਰਟ ਕਰੋ ਜਲਦੀ ਹੋ ਜਲਦੀ ਅੱਗੇ ਵੀ ਖਤਰਾ ਆਇਆ ਭਾਜੀ ਹੁਣ ਤੇ ਖਤਰਾ ਹੈ ਖਤਰਾ ਹੈ ਸਾਰੇ ਦੇ ਪਰਵਾਹ ਅਮਰ ਕਿਥੋਂ ਕਿਥੋਂ ਦੇ ਰਾਮਨਗਰ ਟੋਲਨੀ ਦੇ ਪਰਸ ਗੱਲ ਕੀ ਹੋਈ ਹੈ ਇੱਥੇ ਹੁਣੇ ਹੀ ਨਾ ਮੁੰਡੇ ਆ ਦੋ ਵਿਚਾਰੇ ਬੱਚੇ ਉਹਨਾਂ ਦਾ ਮਾਂ ਤੇ ਪਿਓ ਨਹੀਂ ਹੈਗਾ ਤੇ ਕੋਈ ਜਾਣ ਪਛਾਤੇ ਮੁੰਡੇ ਕਾਫੀ ਆ ਪ੍ਰਵਾਸੀ ਵਿੰਗ ਜਿਨ੍ਹਾਂ ਨੇ ਆਣ ਕੇ ਤੁਹਾਨੂੰ ਢਾ ਲਿਆ ਅੰਦਰਗੇ ਤੇ 17 ਵੀ ਨਾਲ ਲੈ ਗਏ ਬਹੁਤ ਘੁੱਟ ਮਾਰ ਕੀਤੀ ਅਹੀਂ ਇਹ ਕਹਣਾ ਚੋਨੇ ਨਾ ਤੇ ਜਿਹੜਾ ਵਾਇਆ ਘਟਾ ਦਾ ਚੱਕ ਕੀਤਾ ਜਾਵੇ ਨਾ ਦੇ ਆਧਾਰ ਕਾਰਡ ਨਾ ਤੇ ਵੋਟਰ ਕਾਰਡ ਚੱਕ ਕੀਤੇ ਜਾਣ ਇੱਥੋਂ ਤੇ ਇਹ ਜਿਹਦੇ ਆਧਾਰ ਕਾਰਡ ਨੇ ਜਿਹੜਾ ਕੋਈ ਆਪਣਾ ਪੂਰਾ ਸਬੂਤ ਨਹੀਂ ਦਿੰਦਾ ਨਾ ਉਹ ਇੱਥੋਂ ਕੱਢਿਆ ਜਾ ਹਾਂਜੀ ਗੱਲ ਕੀ ਹੋਈ ਝਗੜਾ ਕਿੱਦਾਂ ਗੱਲ ਪੂਰੀ ਤਾਂ ਮੈਨੂੰ ਵੀ ਖਾਸ ਨਹੀਂ ਪਤਾ ਮੈਂ ਲੜਦੇ ਬੈਠੇ ਕੋਲਦੇ ਜਿਹੜਾ ਉਹ ਟੈਂਕ ਕਿੰਨੇ ਜਣੇ ਹੀ ਕਾਫੀ ਇੱਥੇ 40 50 ਜਣੇ ਸੀ 40 50 ਮੁੰਡੇ ਆ ਅੱਗੇ ਵੀ ਆਰਾਮਨਗਰ ਟਾਉਂਡਿ ਕਾਫੀ ਬਦਨਾਮ ਹੈ ਜਿਹਦੇ ਝਗੜਿਆਂ ਤੇ ਕਿਸ ਤਰ੍ਹਾਂ ਦੇਖਦੇ ਹੋ ਨਸ਼ਿਆਂ ਦੇ ਹਾਂਜੀ ਪਹਿਲੇ ਵੀ ਇਦਾਂ ਹੀ ਆ ਥੋੜਾ ਜਿਹਾ ਪਹਿ ਉਂਗਾ ਫੇਸ ਸੈਂਟਰ ਤੋਂ ਵੀ ਜਾਂਦਾ ਪਰ ਪੁਲਿਸ ਤੋਂ ਉੱਪਰ ਹੋ ਜੇ ਕੰਮ ਕਰਦੀ ਹੈ ਪੁਲਿਸ ਦਾ ਕੀ ਹੈ ਪੁਲਿਸ ਹੁੰਦੀ ਜਾਂਦੀ ਨਹੀਂ ਕਿਹੜੀ ਲੱਗਦੀ ਪੀਸੀਆਰ ਗੱਡੀਆਂ ਦੀ ਨਹੀਂ ਪੀਸੀਆਰ ਤੇ ਫੋਨ ਕੀਤਾ ਮੌਕੇ ਤੇ ਹਾਂਜੀ ਤੁਹਾਡੀ ਕਾਰਵਾਈ ਚਾਹਦੇ ਕਾਰਵਾਈ ਚਾਹਨੇ ਬਸ ਇਹੀ ਇਹੀ ਆਨੇ ਤੇ ਕਈ ਵਾਰੀ ਇਸ ਇਲਾਕੇ ਦੇ ਵਿੱਚ ਐਡੀਆਂ ਘਟਨਾਵਾਂ ਹੋਦੀਆਂ ਨੇ ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਧਰ ਰੂਟੀਨ ਦੇ ਵਿੱਚ ਉਹਨਾ ਆਪਣੀ ਗੇੜੀ ਰੱਖਣਗੇ ਪੁਲਿਸ ਗੇੜਾ ਲਾਉਂਦੀ ਹੈ ਵੈਸੇ ਨਹੀਂ ਨਹੀਂ ਹੁੰਦੀ ਪਰ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪੱਗਾ ਨਾਲ ਲੱਗੇ ਹਾਂਜੀ ਪੱਗਾ ਨਾਲ ਲੱਗੇ ਬੇਵੰਤੀ ਕਰਨੀ ਜਾਂਦਾ ਇਨਸਾਨ ਸਾਥ ਮਿਲਣਾ ਚਾਹੀਦਾ ਬੱਚਿਆਂ ਇਹਨਾਂ ਦਾ ਮਾਪਿਓ ਨਹੀਂ ਮਾਪਿਓ ਮਿੱਟ ਰਹੇਗੇ ਇਹਨਾਂ ਨੂੰ ਇਨਸਾਨ ਬਣਾਉਣਾ ਚਾਹੀਦਾ ਬੱਚੇ ਇੱਥੇ ਰਹਿਣ ਵਾਲੇ ਆ ਕੁਲਵਿੰਦਰ ਕੌਰ ਮੇਰਾ ਨਾਮ ਆ ਅੱਜ ਆਵੇ ਬੱਚਾ ਕੰਮ ਤੋਂ ਆਇਆ ਉਹਦਾ ਮੁੰਡੇ ਦਾ ਨਾਮ ਆ ਉਹਦਾ ਮਾਂ ਨਾ ਪਿਓ ਦੋਵੇਂ ਨਿਗਨਿਗੇ ਬੱਚੇ ਪੜੇ ਆ ਮਾਂ ਦੇ ਦੇ ਸਿਰ ਤੇ ਚਲੋ ਉਹ ਬੱਚੇ ਰਹਿੰਦੇ ਕੰਮ ਤੋਂ ਆਏ ਮੁੰਡੇ 15 16 20 ਮੁੰਡੇ ਆ ਉਹਦੇ ਗੱਲ ਪੈ ਕੇ ਭਈਏ ਆ ਉਹ ਮੁੰਡਿਆਂ ਦੇ ਵੀ ਭਈਏ ਮੈਂ ਨਹੀਂ ਵੇਖੇ ਉਹਨਾਂ ਦੱਸਿਆ ਵਾ ਵੇਖੋ ਭਈਏ ਮੁੰਡੇ ਆ ਭਈਏ ਉੱਠ ਕੇ ਆਡੇ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਖੜਨ ਹੱਥੀਂ ਪਹਿ ਪਰ ਇਥੇ ਕੋਈ ਮਰਦਾ ਨਹੀਂ ਚੁੱਕਦਾ ਕੋਈ ਬੰਦਾ ਨਹੀਂ ਗੱਲ ਕਰਦਾ ਦਸਤਾਰ ਗੁਸਤਾਰ ਲਾ ਕੇ ਲੈ ਕੇ ਨਿੱਕੇ ਮੁੰਡੇ ਦੀ ਇੱਕ ਮੁੰਡੇ ਦੀ ਲਾ ਕੇ ਨਾਲ ਲੈ ਗਏ ਜਦੋਂ ਮੈਂ ਆਈ ਮੌਕੇ ਦਸਤਾਰਾਂ ਦੋਵਾਂ ਦੇ ਸਿਰ ਤੇ ਨਹੀਂ ਆ ਗਈਆਂ ਇਹ ਗੱਲ ਦਾ ਝਗੜਾ ਨੂੰ ਉਹ ਕਿਦੇ ਉਹਨੂੰ ਗਿਆਨੀ ਗਿਆਨੀ ਕਹਿੰਦੇ ਉਹਨੇ ਕਿਹਾ ਜੜ ਗਿਆਨੀ ਨੇ ਕਿਹਾ ਮੇਰੇ ਨਾਲ ਉਹਨੇ ਇੰਨੀ ਗੱਲ ਕੀਤੀ ਉਹਨੇ ਚਪੇੜਾ ਮਾਰਦੀਆਂ ਵਾ ਤੇ ਉਹ ਮੁੰਡੇ ਦਸਤਾਰ ਵੀ ਲਾ ਕੇ ਲੈ ਕੇ ਸੱਟਾਂ ਦੋਵਾਂ ਭਰਾਵਾਂ ਨੂੰ ਲੱਗੀਆਂ ਕਿੰਨੇ ਬੰਦੇ ਆਏ ਸੀ ਜੀ ਉਹ ਜਨਾਬ 15 16 ਮੁੰਡੇ ਆnde ਹੈਗੇ ਮੈਂ ਤੇ ਮੇਰੇ ਆਉਣ ਤੋਂ ਪਹਿਲਾਂ ਚੱਲ ਗਏ ਆ ਕੈਨੇਡਾ ਮੱਲੇ ਦੇ ਵੀ ਆ ਦੇ ਬਾੜ ਦੇ ਵੀ ਆ ਜੇ ਮਹੱਲੇ ਦੇ ਮੁੰਡੇ ਲਿਆਉਂਦੇ ਆ ਤੇ ਮੁੰਡੇ ਹੁੰਦੇ ਆ ਜੇ ਬਾਹਰੋਂ ਮੁੰਡੇ ਨਾ ਮਹੱਲੇ ਦੇ ਨਾਲ ਲਿਆਉਂਦਾ ਬਾਹਰ ਦੇ ਮੁੰਡੇ ਆ ਨਹੀਂ ਸਕਦੇ ਦਾਤਰ ਕਰਪਾਨਾ ਆਉਂਦੇ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਆ ਅਸੀਂ ਕਾਰਵਾਈ ਇਹ ਜੋ ਉਹਨੇ ਵੇਖੋ ਇਹ ਥੋੜੀ ਜਿਹੜੀ ਜੋ ਵੀ ਹੈ ਨਾ ਸਫਾਈ ਕੀਤੀ ਜਾਵੇ ਸਾਡੇ ਜਸੇਬੰਦੀਆਂ ਜੋ ਵੀ ਇਹਨਾਂ ਮੁੰਡਿਆਂ ਦਾ ਵਿਚਾਰੇ ਬੱਚਿਆਂ ਦਾ ਮੁੱਲ ਪਾਉਣ ਇਥੇ ਕਹਿੰਨੇ ਸੁਣਾਈ ਨਹੀਂ ਇਹਨਾਂ ਦੀ ਕਰਨੀ ਇਹ ਪਹਿਲੇ ਵੀ ਰਾਮਨਗਰ ਕੋਲ ਰਾਮਨਗਰ ਤੇ ਬਹੁਤ ਕੁਝ ਹੁੰਦਾ ਵਾ ਤੇ ਪੁਰੀ ਸਾਰਾ ਉਹ ਕਿ ਨਾ ਥੋੜੀ ਚੈਕਿੰਗ ਕਰਾਂ। ਸਪੋਰਟ ਵੜੇ ਜਦੋਂ ਕੋਈ ਗੱਲ ਬਣਦੀ ਉਹਦੋਂ ਆਉਂਦੇ ਉਦਾਂ ਨਹੀਂ ਜੋ ਕੋਈ ਵੀ ਹੁੰਦਾ। ਉਦਾਂ ਕੋਈ ਨਹੀਂ ਕਿਹੜਾ ਉਦਾਂ ਕੋਈ ਨਹੀਂ ਆਉਂਦਾ। ਪੀਸੀ ਆਏ ਆਉਂਦੇ ਗੇੜਾ ਮਾਰ ਕੇ ਚਲ ਜਾਂਦੇ ਦੋ ਜਣੇ ਹੁੰਦੇ ਆ। ਉਦੋਂ ਬੱਚੇ ਗਾਂਵ ਸਾਂਝ ਜਾਂਦੇ ਆ। ਸਾਡੇ ਮਰੇ ਬਾਹਰ ਦੇ ਬੰਦੇ ਵੀ ਆਉਂਦੇ ਆ ਤੇ ਮਹੱਲੇ ਦੀ ਬਹੁਤ ਅਸੀਂ ਕਹਿੰਨੇ ਆ ਜਿਹੜੇ ਭਈਏ ਆ ਜਾਂ ਬੰਗਾਲੀਆਂ ਕਿਹਦੇ ਦੋਖੀ ਨਹੀਂ ਹੈਗੇ। ਅਸੀਂ ਇਹ ਗੱਲ ਕਹਿੰਦੇ ਹਾਂ ਧਾਰ ਘਾਟ ਉਹ ਰਹਿ ਜਿਨ੍ਹਾਂ ਦੇ ਘਰ ਜੋ ਕਿਰਾਏਦਾਰ ਜਿਤਨਾ ਬਾਹਰ ਕਹਿੰਦੇ ਬਾਬੇ ਉਦਾਂ ਇਹ ਕੱਢੇ ਜਾਣ। ਹਾਂਜੀ। ਸਾਡੇ ਮਹੱਲੇ ਦੇ ਸਾਡੇ ਸਿੱਖ ਬੱਚੇ ਸਾਡੇ ਜਿਹਨਾਂ ਦੀ ਬੇਇੱਜ਼ਤੀ ਕੀਤੀ ਆ ਦਸਤਾਰਾਂ ਲਾਈਆਂ ਬਹੁਤ ਗੰਤ ਹੈ ਅਸੀਂ ਜਿ세 ਬੰਦੇ ਨੇ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਜਿੱਥੇ ਵੀ ਆਵਾਜ਼ ਸੁਣਨ ਸਾਨੂੰ ਆਣ ਕੇ ਤਾਂ ਬੱਚਿਆਂ ਦੀ ਜੋ ਵੀ ਗੱਲ ਸੁਣਨ ਇਹਨਾਂ ਬੱਚਿਆਂ ਦਾ ਮਾਂ ਪਿਓ ਨਹੀਂ ਹੈਗਾ ਇਹਨਾਂ ਦੇ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਆ ਬੇਨਤੀ ਦਸਤਾਰ ਦਾ ਮੁੱਲ ਠੀਕ ਸਾਹ ਦੇਣ ਨੂੰ ਆਣ ਇਹ ਜਿਹੜਾ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ ਤੇ ਜੋ ਵੀ ਮਾਮਲਾ ਹੋਊਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕਤਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ ਆਪਾਂ ਮੌਕੇ ਤੇ ਆਏ ਆ ਜੋ ਵੀ ਸਾਨੂੰ ਕੰਪਲੇਂਟ ਆਉਣਗੀਆਂ ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ ਪ੍ਰਵਾਸੀਆਂ ਵੱਲੋਂ ਕੀਤੀ ਗਈ ਇਸ ਗੁੰਡਾਗਰਦੀ ਤੋਂ ਬਾਅਦ ਸਿੱਖਾਂ ਦੇ ਵਿੱਚ ਭਾਰੀ ਰੋਸ ਹੈ ਇਸ ਮੌਕੇ ਪੀੜਤ ਸਿੱਖ ਨੌਜਵਾਨਾਂ ਦੇ ਵੱਲੋਂ ਜਥੇਬੰਦੀਆਂ ਤੋਂ ਮਦਦ ਦੀ ਅਪੀਲ ਕੀਤੀ ਗਈ ਹੈ ਜਥੇਬੰਦੀਆਂ ਨੂੰ ਇਹ ਬੇਨਤੀ ਹੈ ਕਿ ਸਾਡਾ ਸਾਥ ਦੋ ਆਗੇ ਜਲਦੇ ਤੋਂ ਜਲਦ ਤੇ ਇਹਨਾਂ ਨੂੰ ਮੈਂ ਦੇ ਕਾਨੂੰਨ ਨੂੰ ਇਹ ਅਪੀਲ ਕਰਦਾ ਆ ਕਿ ਤੁਹਾਡੇ ਕੋਲ ਵੀ ਇਹ ਲੱਗਦਾ ਕਿ ਅੱਗੇ ਵੀ ਜਿਹੜਾ ਮੁੱਦਾ ਚੱਲ ਰਿਹਾ ਪੰਜਾਬੀਆਂ ਬਰਵਾਸਤ ਉਹ ਨਹੀਂ ਭਾਈ ਬਹੁਤ ਖਤਰੇਜ਼ਾਰ ਹੈਗਾ ਹੈ ਖਤਰੇ ਇੱਥੇ ਰਹਿ ਕਿੰਨੇ ਘਰ ਗਏ ਚਾਰ ਪੰਜ ਤੇ ਪੰਜਾਬੀਆਂ ਦੇ ਘਰ ਸਾਰੇ ਗਲੀ ਚ ਬਾਕੀ ਸਾਰੇ ਭਾਈ ਇਹ ਜੀ ਲੱਗਦਾ ਕਿ ਉਹ ਮੁੱਦਾ ਸਹੀ ਚੁੱਕਣ ਦੇ ਜਾਂ ਜਿਹੜਾ ਪਿੱਛੇ ਕਾੜ ਵੀ ਆ ਬਿਲਕੁਲ ਸਹੀ ਹੈ ਬਿਲਕੁਲ ਸਹੀ ਹੈ ਭਾਈ ਇਹਨਾਂ ਨੇ ਮੱਲੇ ਭਾਈ ਮੱਲੇ 35 40 ਜਾਣੇ ਲੱਗੇ ਕੋਲ ਤੇਰੇ ਕੋਈ ਸਾਥ ਨਹੀਂ ਦਿੱਤਾ ਪਰਾ ਮੇਰਾ ਆਇਆ ਉਹਨੂੰ ਵੀ ਡੇਰ ਘੁੱਟਣ ਨਾਲੀ